ਅਸਲਾਮੁ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਮੁਸਲਮਾਨਾਂ ਦਾ ਇੱਕ ਬੜਾ ਵੱਡਾ ਵਿਦਵਾਨ ਗੁਲਾਮ ਹੈਦਰ ਕਾਦਰੀ ਸਿੱਖਾਂ ਦੇ ਬਾਰੇ ਕੁਝ ਕਹਿ ਰਿਹਾ ਵਾ, ਬਹੁਤ ਹੀ ਪਿਆਰਾ ਇੱਕ ਬਿਆਨ ਦੇ ਰਿਹਾ ਵਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਾਣੀ ਤੇ ਬਾਣੇ ਦਾ ਧਾਰਨੀ ਬਣਨਾ ਇਹ ਛੋਟੀ ਗੱਲ ਨਹੀਂ। ਹਜ਼ਰਤ ਮੁਹੰਮਦ ਜੀ ਕੀ ਫਰਮਾ ਰਹੇ ਨੇ?
ਸੱਲੱਲਾਹੁ ਅਲੈਹਿ ਵਸੱਲਮ,
ਹਜ਼ਰਤ ਮੁਹੰਮਦ ਜੀ ਫਰਮਾ ਰਹੇ ਨੇ ਕਿ ਦੁਨੀਆ ਦੇ ਤਖਤੇ ਦੇ ਉੱਤੇ ਕੌਮ ਨੇ ਨਮੂਦਾਰ ਹੋਣਾ ਹੈ। ਹਜ਼ਰਤ ਮੁਹੰਮਦ ਜੀ ਦੇ ਫਾਲੋਵਰ ਮੁਸਲਮਾਨ ਕਹਿੰਦੇ ਨੇ, ਯਾ ਰਸੂਲ ਅੱਲਾਹ ਫਿਦਾਕ ਉਮੀ ਵ ਅਬੀ। ਉਹਨਾਂ ਦਾ ਸਟਾਈਲ ਹੈ ਗੱਲ ਕਰਨ ਦਾ। ਐ ਰੱਬ ਦੇ ਪਿਆਰੇ, ਐ ਰੱਬ ਦੇ ਰਹਿਬਰ, ਐ ਰੱਬ ਦੇ ਪੈਗੰਬਰ, ਸਾਡੇ ਮਾਂ ਪਿਓ ਤੇਰੇ ਤੇ ਕੁਰਬਾਨ ਤੇ ਨਿਸ਼ਾਵਰ, ਤੁਸੀਂ ਦੱਸੋ ਉਹ ਕਿਹੜੀ ਕੌਮ ਹੈ? ਹਜ਼ਰਤ ਮੁਹੰਮਦ ਜੀ ਫਰਮਾ ਰਹੇ ਨੇ ਕਿ ਉਹ ਕੌਮ, ਉਸ ਕੌਮ ਦਾ ਕਾਰਨਾਮਾ ਕੀ ਹੈ?
ਸੱਲੱਲਾਹੁ ਅਲੈਹਿ ਵਸੱਲਮ,
ਹਜ਼ਰਤ ਮੁਹੰਮਦ ਜੀ ਨੇ ਫਰਮਾਇਆ ਕਿ ਉਸ ਕੌਮ ਦਾ ਕਾਰਨਾਮਾ ਹੈ ਕਿ ਉਸ ਕੌਮ ਨੇ ਦੁਨੀਆ ਦੇ ਤਖਤੇ ਤੋਂ ਜ਼ੁਲਮ ਦੀ ਜੜ ਸਾਫ਼ ਕਰ ਦੇਣੀ ਹੈ।
ਸੱਲੱਲਾਹੁ ਅਲੈਹਿ ਵਸੱਲਮ।
ਇਹ ਕੌਮ ਨਮੂਦਾਰ ਹੋਣੀ ਹੈ। ਹੁਣ ਯਾਰ ਮੈਨੂੰ ਸੱਦ ਸੱਦ ਕੇ ਉਹ ਨਾ ਬੇ ਉਹ ਗੱਲਾਂ ਲਿਆ ਕੇ ਠੋਕ ਦਿੰਦੇ ਨੇ ਜਿੱਥੇ ਮਤਲਬ ਹੈ ਕਿ ਨਫ਼ਰਤ ਹੀ ਨਫ਼ਰਤ ਹੋ। ਇੱਕ ਪਿਆਰ ਦੀ ਜਗ੍ਹਾ ਹੈ ਦਰ ਨਾਨਕ ਦਾ, ਇੱਥੇ ਨਫ਼ਰਤ ਨਹੀਂ ਹੋ ਸਕਦੀ। ਔਰ ਜਿਹੜਾ ਰੱਬ ਦੇ ਬਣਾਏ ਹੋਏ ਜੀਆਂ ਨਾਲ ਨਫ਼ਰਤ ਕਰੇ, ਉਹ ਨਾ ਗਿਆਨੀ ਹੈ, ਨਾ ਧਿਆਨੀ ਹੈ, ਨਾ ਰੱਬ ਦਾ ਪਿਆਰਾ ਹੈ।
ਬਿਲਕੁਲ,
ਮਨੁੱਖ ਭੁੱਲ ਸਕਦਾ ਹੈ, ਇਸ ਨੂੰ ਪਿਆਰ ਨਾਲ ਸਮਝਾ ਲਓ, ਸਿਰਫ ਇੱਕ ਤਬਕੇ ਨੂੰ ਮਾੜਾ ਨਾ ਕਹੋ। ਹਜ਼ਰਤ ਮੁਹੰਮਦ ਜੀ ਫਰਮਾ ਰਹੇ ਨੇ, ਉਹਨਾਂ ਦੇ ਪਿਆਰੇ ਜਿਹੜੇ ਫਾਲੋਵਰ ਮੁਸਲਮਾਨ ਨੇ ਪੁੱਛਦੇ ਨੇ ਕਿ ਜਿਸ ਕੌਮ ਨੇ ਦੁਨੀਆ ਦੇ ਤਖਤੇ ਤੋਂ ਜ਼ੁਲਮ ਦਾ ਸਫਾਇਆ ਕਰਨਾ ਹੈ, ਉਸ ਕੌਮ ਦੀ ਸ਼ਨਾਖਤ ਦੱਸੋ।
ਸੱਲੱਲਾਹੁ ਅਲੈਹਿ ਵਸੱਲਮ,
ਹਜ਼ਰਤ ਮੁਹੰਮਦ ਜੀ ਫਰਮਾ ਰਹੇ ਨੇ ਕਿ ਉਹ ਦਾੜੇ ਵਾਲੇ ਹੋਣਗੇ, ਕੇਸਾਧਾਰੀ ਹੋਣਗੇ, ਦਸਤਾਰਾਂ ਵਾਲੇ ਹੋਣਗੇ।
ਸੱਲੱਲਾਹੁ ਅਲੈਹਿ ਵਸੱਲਮ।
ਤੇ ਦਾੜੀ ਤਾਂ ਮੁਸਲਮਾਨ ਵੀ ਰੱਖਦੇ ਨੇ, ਕੇਸ ਤਾਂ ਮੁਸਲਮਾਨਾਂ ਦੇ ਵੀ ਹੁੰਦੇ ਨੇ, ਪੁਰਾਤਨ ਮੁਸਲਮਾਨ ਸਾਰੇ ਦਸਤਾਰਾਂ ਸਜਾਇਆ ਕਰਦੇ ਸਨ। ਲੇਕਿਨ ਨਹੀਂ, ਮੁਸਲਮਾਨ ਦਾੜਾ ਨਹੀਂ ਰੱਖਦੇ, ਮੁਸਲਮਾਨ ਰੱਖਦੇ ਨੇ ਦਾੜੀ।
ਦਾੜੇ
ਮੁਸਲਮਾਨਾਂ ਦੀ ਦਾੜੀ ਇੰਨੀ ਹੈ, ਕਹਿੰਦੇ ਇਸ ਤੋਂ ਬਾਹਰ ਜੇ ਅਗਰ ਚਲੀ ਜਾਵੇ ਤਾਂ ਕੈਂਚੀ ਦੇ ਹਵਾਲੇ ਕਰ ਦੋ, ਛੱਡੋ ਤਾਂ ਤੁਹਾਡੀ ਮਰਜ਼ੀ ਹੈ। ਲੇਕਿਨ ਕੁਰਬਾਨ ਜਾਓ ਸੰਤ ਬਾਬਾ ਜਰਨੈਲ ਸਿੰਘ ਜੀ ਜਹਾਂ ਦੀਦਾ, ਉਸ ਰੱਬ ਦੇ ਪਿਆਰੇ ਦੇ ਜਿਹਨੇ ਇਹ ਗੱਲ ਆਖੀ ਕਿ ਕੈਂਚੀ ਜੇ ਅਗਰ ਇਸਤੇਮਾਲ ਹੋ ਤਾਂ ਹੀ ਉਹ ਸਿੱਖ ਜਾਂ ਮੁਸਲਮਾਨ ਜਾਂ ਹਿੰਦੂ ਬਣਦਾ ਹੈ। ਕੁਦਰਤੀ ਤੌਰ ਤੇ ਹਰ ਇੱਕ ਮਨੁੱਖ ਸਿੱਖ ਪੈਦਾ ਹੁੰਦਾ ਹੈ। ਜੇ ਅਗਰ ਇਸ ਗੱਲ ਦਾ ਸਬੂਤ ਦੇਣਾ ਹੋ ਨਾ ਤੇ ਦਾਸ ਦੇਗਾ। ਜਿਨ੍ਹਾਂ ਲੋਕਾਂ ਨੇ ਵੱਡਿਆਂ ਦੇ ਉੱਤੇ ਕਿੰਤੂ ਕੀਤਾ ਹੈ, ਉਹਨਾਂ ਨੂੰ ਦਾਸ ਨੇ ਜਵਾਬ ਦਿੱਤਾ ਹੈ। ਤੇ ਸਾਡੀ ਸਟੇਜ ਜ਼ਿੰਮੇਦਾਰ ਹੈ, ਬੱਚੇ ਹੈ, ਇਹ ਲਾਈਵ ਕਰਦੇ ਨੇ। ਕਿਹਾ ਹੋਇਆ ਕਿ ਜਿਹੜਾ ਦਸਾਂ ਪਾਤਸ਼ਾਹਾਂ ਦੇ ਉੱਤੇ, ਸੰਤਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਜਿਹੜਾ ਕਿੰਤੂ ਕਰਦਾ ਹੈ, ਦਸਮ ਦੇ ਉੱਤੇ ਜਿਹੜਾ ਕਿੰਤੂ ਕਰਦਾ ਹੈ, ਉਹ ਹੈਦਰ ਕਾਦਰੀ ਉਹਦਾ ਜਵਾਬ ਦੇਣ ਨੂੰ ਤਿਆਰ ਹੈ। ਤੇ ਕਿਤੇ ਇਹ ਨਾ ਸੋਚ ਲਿਓ ਕਿ ਤੁਸੀਂ ਇਹ ਸੋਚਦੇ ਹੋਣੇ ਹੋ ਕਿ ਮੈਂ ਤੁਹਾਡੇ ਗੁਰੂ ਦੀ ਨਾ, ਮੈਂ ਆਪ ਦੇ ਗੁਰੂ ਦੀ ਕਰਦਾ।
ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਕੋਈ ਪਰਾਇਆ ਗੁਰੂ ਨਜ਼ਰ ਨਹੀਂ ਆਉਂਦਾ। ਇਹ ਤੁਹਾਡੀ ਸੋਚ ਹੈ, ਮੇਰੀ ਸੋਚ ਤਾਂ ਇਹ ਹੈ ਕਿ ਮੇਰੇ ਆਪ ਦੇ ਨੇ। ਬੇਨਤੀ ਕਰਦਾ ਹਾਂ ਕਿ ਮੁਸਲਮਾਨ ਦਾੜੇ ਨਹੀਂ, ਦਾੜੀ ਰੱਖਦੇ ਨੇ। ਹਜ਼ਰਤ ਮੁਹੰਮਦ ਜੀ ਪੈਸ਼ੀਨ ਗੋਈ ਫਰਮਾ ਰਹੇ ਨੇ ਕਿ ਦਾੜੇ ਵਾਲੇ ਹੋਣਗੇ, ਤੇ ਦਾੜੇ ਤਾਂ ਸਿੱਖਾਂ ਦੇ ਹੋ ਗਏ। ਫਿਰ ਆਖਿਆ ਕੇਸਾ ਧਾਰੀ, ਮੁਸਲਮਾਨ ਜਿਹੜੇ ਕੇਸ ਰੱਖਦੇ ਨੇ, ਉਹ ਸ਼ਰਾ ਕਹਿੰਦੀ ਹੈ ਜਾਂ ਤਾਂ ਦੋਸ਼ ਰੱਖੋ ਇੰਨੇ ਜਾਂ ਇੰਨੇ ਰੱਖੋ ਗਿਰਦਾਂ, ਯਾਨੀ ਮੁਕੰਮਲ ਤੌਰ ਤੇ ਜੇ ਕੇਸਾਂ ਧਾਰੀ ਕਿਸੇ ਨੂੰ ਆਖਿਆ ਜਾ ਸਕਦਾ ਹੈ ਤਾਂ ਸਿਰਫ ਖਾਲਸੇ ਨੂੰ ਆਖਿਆ ਜਾ ਸਕਦਾ ਹੈ। ਫਿਰ ਪੁਰਾਤਨ ਜਿਹੜੇ ਸਨਾਤਨੀਏ ਨੇ, ਉਹ ਵੀ ਦਾੜੇ ਰੱਖਦੇ ਸਨ, ਕੇਸ ਰੱਖਦੇ ਸਨ, ਉਹ ਵੀ ਦਸਤਾਰਾਂ ਬੰਨ੍ਹਦੇ ਸਨ। ਕਹਿੰਦੇ ਹਜ਼ਰਤ ਮੁਹੰਮਦ ਜੀ ਦੇ ਫਾਲੋਵਰ ਕਿ ਕੋਈ ਇਦਾਂ ਦੀ ਵੱਖਰੀ ਪਹਿਚਾਨ ਦੱਸੋ ਜਿਹੜੀ ਸਿਰਫ ਉਸ ਕੌਮ 'ਚ ਪਾਈ ਜਾਂਦੀ ਹੋ, ਕੋਈ ਦੂਸਰੀ ਕੌਮ ਉਸ ਪਹਿਚਾਨ ਨੂੰ ਨਾ ਰੱਖਦੀ ਹੋਵੇ। ਹਜ਼ਰਤ ਮੁਹੰਮਦ ਜੀ ਫਰਮਾ ਰਹੇ ਨੇ, ਦੁਨੀਆ ਦੇ ਸਾਰੇ ਮਨੁੱਖ ਆਪ ਦੇ ਵਾਲ ਪਿੱਛੇ ਨੂੰ ਬੋਂਦੇ ਨੇ, ਉਹ ਪਹਿਲੀ ਕੌਮ ਹੋਗੀ ਜਿਸ ਨੇ ਆਪ ਦੇ ਵਾਲ ਪਿੱਛੇ ਤੋਂ ਮੂਹਰੇ ਨੂੰ ਬੋਨੇ ਹੈ ਤੇ ਸਿਰ ਨੂੰ ਸਜਾਣੇ ਨੇ। ਇਹ ਖਾਲਸੇ ਦੀ ਖੁਸ਼ਖਬਰੀ ਹੈ ਕਿ ਨਹੀਂ ਹੈ? ਮੈਂ ਤਾਂ ਬੇਨਤੀ ਕਰਦਾ ਗੁਰਸਿੱਖ ਵੀਰੋ, ਤੁਹਾਡੇ ਤੇ ਰੱਬ ਨੇ ਸਭ ਤੋਂ ਵੱਡੀ ਜਿਹੜੀ ਕਿਰਪਾ ਕੀਤੀ ਹੈ, ਮੈਂ ਇੱਕ ਵਾਰੀ ਪੁੱਛਿਆ ਕਿ ਰੱਬ ਨੇ ਕਿਹੜੀ ਕਿਰਪਾ ਕੀਤੀ ਹੈ? ਕੋਈ ਕਹਿੰਦਾ ਜੀ ਸਾਨੂੰ ਮਕਾਨ ਦਿੱਤਾ ਹੈ, ਸਾਨੂੰ ਕੈਨੇਡਾ ਭੇਜ ਦਿੱਤਾ ਹੈ, ਸਾਨੂੰ ਫਲਾਣਾ ਕਰ ਦਿੱਤਾ ਹੈ। ਇਹ ਕਹਿਣ ਲੱਗਿਆ ਜੀ ਸਾਨੂੰ ਮਨੁੱਖੀ ਯੋਨੀ ਦਿੱਤੀ ਹੈ। ਤੇ ਮੈਂ ਕਿਹਾ ਬਈ ਮਨੁੱਖੀ ਯੋਨੀ ਤਾਂ ਔਰੰਗਜ਼ੇਬ ਨੂੰ ਵੀ ਦਿੱਤੀ ਸੀ। ਜੇ ਅਗਰ ਤੁਹਾਡੇ ਤੇ ਵਿਸ਼ੇਸ਼ ਕਿਰਪਾ ਕੀਤੀ ਹੈ ਅਕਾਲ ਪੁਰਖ ਨੇ, ਤੇ ਇਹ ਕਿਰਪਾ ਕੀਤੀ ਹੈ ਕਿ ਤੁਹਾਡੇ ਮਾਂ ਪਿਓ ਖਾਲਸੇ ਨੇ, ਸਿੱਖ ਨੇ, ਸਿੱਖਾਂ ਦੇ ਘਰ ਵਿੱਚ ਤੁਹਾਨੂੰ ਜਨਮ ਦਿੱਤਾ ਹੈ।
ਵੀਰੋ, ਗੁਲਾਮ ਹੈਦਰ ਕਾਦਰੀ ਸਾਹਿਬ ਬਹੁਤ ਚੰਗਾ ਕੰਮ ਕਰਨ ਰਹੇ ਆ। ਇਹ ਮੈਂ ਪਹਿਲੇ ਮੁਸਲਮਾਨ ਆਲਮ ਦੇਖੇ ਹੈ ਕਿ ਜਿਹੜੇ ਸਿੱਖ ਤੇ ਮੁਸਲਮਾਨ ਭਾਈਚਾਰੇ ਨੂੰ ਅੱਗੇ ਵਧਾਉਣ ਵਾਲੀ ਗੱਲ ਕਰਦੇ ਆ, ਜਿਹੜੇ ਪੋਜ਼ਿਟਿਵ ਗੱਲਾਂ ਕਰਦੇ ਆ, ਉਹ ਗੱਲਾਂ ਜਿਨ੍ਹਾਂ ਦੇ ਨਾਲ ਇਹ ਭਾਈਚਾਰਾ ਅੱਗੇ ਵਧੇ। ਨਹੀਂ ਤੇ ਵੀਰੋ ਦੇਖੋ, ਪੰਜ ਉਂਗਲਾਂ, ਇਹ ਪੰਜ ਉਂਗਲਾਂ ਬਰਾਬਰ ਨਹੀਂ ਹੈਗੀਆਂ। ਇਸੇ ਤਰ੍ਹਾਂ ਹੀ ਹਰ ਧਰਮ ਦੇ ਵਿੱਚ ਲੋਕ ਮਾੜੇ ਵੀ ਹੁੰਦੇ, ਚੰਗੇ ਵੀ ਹੁੰਦੇ ਆ। ਜ਼ਿਆਦਾਤਰ ਜਿਹੜੇ ਮੌਲਾਨਾ ਸਾਹਿਬ ਹੈ, ਉਹ ਇਹੋ ਜਿਹੀਆਂ ਤਕਰੀਰਾਂ ਕਰਦੇ ਆ ਕਿ ਇੱਕ ਜਿਹਦੇ ਨਾਲ ਨਫ਼ਰਤਾਂ ਪੈਦਾ ਹੋਣ। ਉਹਦੀ ਵੀਰੋ ਕਈ ਵਜ੍ਹਾ ਹੈ ਕਿ ਜਿਹੜੇ ਪਾਕਿਸਤਾਨ ਦੇ ਮੁਸਲਮਾਨ ਮੌਲਵੀ ਸਾਹਿਬ ਹੈਗੇ ਆ, ਉਹਨਾਂ ਨੂੰ ਸਿੱਖੀ ਦੇ ਬਾਰੇ ਬਹੁਤਾ ਪਤਾ ਨਹੀਂ ਹੈਗਾ। ਜਿਹੜੀਆਂ ਉਹਨਾਂ ਨੇ ਉਹਨਾਂ ਕੋਲ ਤਾਲੀਮਾਤ ਆਈਆਂ ਵੈ ਸਿੱਖੀ ਦੇ ਬਾਰੇ, ਮਾਲੂਮਾਤ, ਇਨਫੋਰਮੇਸ਼ਨ ਆਈਆਂ, ਇੱਕ ਤਾਂ ਮੀਡੀਆ ਦੇ ਜ਼ਰੀਏ ਆਈਆਂ ਵੈ ਜਾਂ ਕੋਈ ਕਿਤਾਬਾਂ ਦੇ ਜ਼ਰੀਏ ਆਈਆਂ, ਜਿਹੜੀ ਕਿਤਾਬਾਂ ਪਾਕਿਸਤਾਨ 'ਚ ਹੀ ਪਬਲਿਸ਼ਰ ਹੋਈਆਂ ਵਾ, ਲੇਕਿਨ ਉਹਨਾਂ ਦੇ ਵਿੱਚ ਸਹੀ ਸਿੱਖੀ ਦੀ ਸਿੱਖੀ ਦੀ History ਨਹੀਂ ਦੱਸੀ ਗਈ, ਸਿੱਖਾਂ ਦੇ ਬਾਰੇ ਸਹੀ ਨਹੀਂ ਡਿਟੇਲ ਨਾਲ ਦੱਸਿਆ ਗਿਆ, ਜਿਹਦੀ ਵਜ੍ਹਾ ਨਾਲ ਉਹ ਮੌਲਵੀਆਂ ਦੇ ਦਿਮਾਗ ਦੇ ਵਿੱਚ ਜਿਹੜਾ ਨੈਗੇਟਿਵ ਗੱਲਾਂ ਫੈਲੀਆਂ ਹੁੰਦੀਆਂ, ਨੈਗੇਟਿਵ ਇਮੇਜ, ਫਿਰ ਉਸ ਇਮੇਜ ਦੀ ਵਜ੍ਹਾ ਤੋਂ ਉਹ ਆਵਾਮ ਦੇ ਵਿੱਚ ਨੈਗੇਟਿਵ ਪ੍ਰਚਾਰ ਕਰਦੇ ਆ, ਜਿਹਦੀ ਵਜ੍ਹਾ ਤੋਂ ਇੱਕ ਦੂਸਰੇ ਨਾਲ ਦੂਰੀਆਂ ਪੈਦਾ ਹੁੰਦੀਆਂ ਵਾ। ਫਿਰ ਇੱਕ ਵੀਰੋ ਪਾਕਿਸਤਾਨੀ ਮੌਲਵੀ ਸਾਹਿਬ ਹੈਗੇ ਆ, ਆਲਮ ਸਾਹਿਬ ਹੈਗੇ ਆ, ਉਹ ਵੀ ਇਸ ਤਰ੍ਹਾਂ ਹੀ ਵੀਰੋ ਸਿੱਖੀ ਦੇ ਬਾਰੇ ਉਹਨਾਂ ਨੂੰ ਪਤਾ ਵਾ, ਉਹ ਚੰਗਾ ਪ੍ਰਚਾਰ ਕਰਦੇ ਆ।
ਵੀਰੋ, ਅਸਲ ਗੱਲ ਜਿਹੜੀ ਹੈ ਨਾ, ਮੁੱਦਾ ਇਹ ਵੈ ਅੱਜ ਦੀ ਵੀਡੀਓ ਬਣਾਉਣ ਦਾ, ਵੀਡੀਓ ਅਪਲੋਡ ਕਰਨ ਦਾ ਤੁਹਾਨੂੰ, ਕਿ ਵੀਰੋ ਜਿਹੜੀਆਂ ਕਿਸੇ ਵੀ ਧਰਮ ਦੇ ਵਿੱਚ ਤੁਹਾਨੂੰ ਚੰਗੀਆਂ ਗੱਲਾਂ ਲੱਗਦੀਆਂ ਵੈਂ, ਜਾਂ ਕੋਈ ਧਰਮ ਹੀ ਲਾ ਲਓ, ਧਰਮ ਹੈ ਜਾਂ ਕੋਈ ਤੁਹਾਡਾ ਦੁਸ਼ਮਣ ਹੈ, ਕੋਈ ਵੀ ਬੰਦਾ ਵਾ ਜਿਹੜਾ ਚੰਗੀ ਉਹ 'ਚ ਗੱਲ ਹੈ, ਚੰਗਾ ਕੰਮ ਕਰਨ ਡਿਆ, ਉਹਨੂੰ ਸਾਨੂੰ ਚੰਗਾ ਕਹਿਣਾ ਚਾਹੀਦਾ, ਨਾ ਕਿ ਅਸੀਂ ਇਹ ਦੇਖੀਏ ਕਿ ਸਾਡਾ ਦੁਸ਼ਮਣ ਹੈ, ਸਾਨੂੰ ਚੰਗਾ ਨਹੀਂ ਲੱਗਦਾ, ਸਾਨੂੰ ਪਸੰਦ ਨਹੀਂ ਹੈ, ਤੇ ਅਸੀਂ ਉਹਨੂੰ ਉਹਦੇ ਚੰਗੇ ਕੰਮ ਨੂੰ ਚੰਗਾ ਨਾ ਕਹੀਏ। ਵੀਰੋ, ਹੱਕ ਤੇ ਸੱਚ ਦੀ ਗੱਲ ਕਰਨਾ ਦੁਨੀਆ ਤੇ ਸਭ ਤੋਂ ਮੁਸ਼ਕਲ ਕੰਮ ਹੈ। ਜਦੋਂ ਤੁਸੀਂ ਹੱਕ ਦੀ ਗੱਲ ਕਰੋਗੇ, ਤੁਹਾਡੇ ਆਪਣੇ ਵੀ ਦੁਸ਼ਮਣ ਹੋ ਜਾਣਗੇ। ਦੇਖੋ, ਗੁਲਾਮ ਹੈਦਰ ਕਾਦਰੀ ਸਾਹਿਬ ਇਹ ਗੱਲ ਕਰ ਰਹੇ ਹੈ, ਇਹਦੇ ਤੇ ਕਈ ਮੁਸਲਮਾਨ ਮੌਲਵੀ ਇਹਨਾਂ ਦੇ ਫਤਵੇ ਲਾਣਗੇ, ਇਹ ਤੇ ਸਿੱਖ ਹੋ ਗਿਆ ਵੈ, ਸਿੱਖੀ ਦੀਆਂ ਗੱਲਾਂ ਕਰ ਰਿਹਾ ਵੈ, ਠੀਕ ਹੈ। ਤੇ ਵੀਰੋ, ਉਹਨਾਂ ਨੂੰ ਸਾਰੀਆਂ ਕੌੜੀਆਂ ਗੱਲਾਂ, ਇਹ ਸਾਰੇ ਕੌੜੇ ਹਾਲਾਤ ਬਰਦਾਸ਼ਤ ਕਰਨੇ ਪੈਣਗੇ। ਇਸ ਕਰਕੇ ਜਦੋਂ ਤੁਸੀਂ ਹੱਕ ਦੀ ਗੱਲ ਕਰੋਗੇ, ਸੱਚ ਦੀ ਗੱਲ ਕਰੋਗੇ, ਜਿਹੜਾ ਤੁਹਾਡਾ ਆਪਣਾ ਵੀ ਗਲਤ ਕੰਮ ਕਰਦਾ ਉਹਨੂੰ ਕਹੋਗੇ ਯਾਰ ਇਹ ਵੈ, ਇਹ ਸਭ ਤੋਂ ਔਖਾ ਕੰਮ ਹੈ। ਇਸੇ ਕਰਕੇ ਗਿਆ ਕਿਹਾ ਗਿਆ ਵੈ ਇਸਲਾਮ ਦੇ ਵਿੱਚ ਕਿ ਹੱਕ ਦੀ ਗੱਲ ਕਰਨਾ ਸਭ ਤੋਂ ਵੱਡਾ ਜਹਾਦ ਹੈ। ਤੇ ਵੀਰੋ, ਕੀ ਨਹੀਂ ਜਹਾਦ? ਤੁਸੀਂ ਕਰਕੇ ਦੇਖੋ ਹਾਂ ਗੱਲ। ਸਿੱਖਾਂ ਨੇ ਤੇ ਕੱਲ ਕਈ ਮੈਂ ਇਹੋ ਜਿਹੀਆਂ ਵੀਡੀਓ ਵੀ ਦੇਖੀਆਂ ਮੈਂ ਕਿ ਸਿੱਖ ਵੀਰ ਗੁਲਾਮ ਹੈਦਰੀ ਦੇ ਖਿਲਾਫ ਪ੍ਰਚਾਰ ਕਰਨ ਰਹੇ ਹੈ ਕਿ ਜਨਾਬ ਇਹ ਮੁਸਲਮਾਨ ਹੋ ਕੇ ਤੇ ਸਾਡੇ ਸਟੇਜਾਂ ਤੇ ਆਉਂਦਾ ਵੈ, ਇਹਨੇ ਸਿੱਖਾਂ ਨੂੰ ਪਾਗਲ ਬਣਾਇਆ ਵੈ, ਇਹ ਸਿੱਖਾਂ ਨੂੰ ਲੁੱਟ ਰਿਹਾ ਵੈ। ਤੇ ਵੀਰੋ, ਲੇਕਿਨ ਜਿਹੜੇ ਸਿੱਖ ਉਹਨਾਂ ਨੂੰ ਸੁਣਦੇ ਆ, ਉਹਨਾਂ ਨੂੰ ਪਤਾ ਵੈ, ਉਹ ਕਹਿੰਦੇ ਆ ਕਿ ਨਹੀਂ, ਗੁਲਾਮ ਹੈਦਰ ਕਾਦਰੀ ਇੱਕ ਚੰਗਾ ਕੰਮ ਕਰਨ ਡਿਆ, ਮੁਸਲਮਾਨ ਤੇ ਸਿੱਖਾਂ ਦੇ ਵਿੱਚ ਭਾਈਚਾਰਾ ਪੈਦਾ ਕਰਨ ਡਿਆ ਵੈ, ਅਗਰ ਸਿੱਖੀ ਦਾ ਪੋਜ਼ਿਟਿਵ ਰੂਪ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਿਆ ਵੈ, ਤੇ ਵੀਰੋ ਇਹਦੇ ਵਿੱਚ ਕੀ ਗਲਤ ਹੈ ਮੈਨੂੰ ਦੱਸੋ? ਉਹ ਤੇ ਇੱਕ ਚੰਗਾ ਕੰਮ ਕਰਨ ਡਿਆ, ਤੇ ਜਿਹੜਾ ਚੰਗਾ ਕੰਮ ਕਰਨ ਡਿਆ ਹੋਵੇ ਉਹਦੀ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਉਹਦੇ ਲੱਤਾਂ ਖਿੱਚਣੀਆਂ ਚਾਹੀਦੀਆਂ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਸਾਨੂੰ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਦੱਸਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।